ਭੂਤਕਾਲ ਦੀਆਂ ਯਾਦਾਂ ਹੀ ਆਉਂਦੀਆਂ ਨੇ, ਹੋਰ ਕੁਝ ਨਹੀਂ। ਤੇ ਭਵਿੱਖ ਦੀ ਚਿੰਤਾ ਹੁੰਦੀ ਹੈ, ਆਉਣ ਵਾਲੇ ਸਮੇਂ 'ਚ ਸੁੱਖ ਮਿਲੇ ਦੁੱਖ ਨਹੀਂ, ਇੱਜ਼ਤ ਮਿਲੇ ਬੇਇੱਜ਼ਤੀ ਨਹੀਂ, ਖੁਸ਼ੀਆਂ ਮਿਲਣ ਗਮ ਨਹੀਂ। ਚਿੰਤਾ ਹੁੰਦੀ ਹੈ ਭਵਿੱਖ ਦੀ ਚਿੰਤਾ ਤੇ ਭੂਤਕਾਲ ਦੀਆਂ ਯਾਦਾਂ। ਮਨ ਇਹਨਾਂ ਦੋ ਕਾਲਾਂ ਦੇ ਚ ਆਉਂਦਾ ਹੈ, ਜਾਂ ਗੁਜ਼ਰੇ ਹੋਏ ਸਮੇਂ 'ਚ ਜਾਂ ਆਉਣ ਵਾਲੇ ਸਮੇਂ। ਸਮੇਂ ਨੂੰ ਬਾਹਰੋਂ ਨਾਪਣ ਦਾ ਢੰਗ ਹੈ ਦਿਨ ਤੇ ਰਾਤ, ਪਰ ਇੱਕ ਘੜੀ ਪਰਿਪੂਰਨ ਪ੍ਰਮਾਤਮਾ ਨੇ ਅੰਦਰ ਬਣਾ ਦਿੱਤੀ ਹੈ। ਨਾਪਣ ਦਾ ਢੰਗ ਹੈ ਕਿ ਇੱਕਦਮ, ਇੱਕਦਮ, ਇਹ ਇੱਕਦਮ ਇੱਕ ਸੈਕਿੰਡ ਜੈਸਾ ਹੈ, ਇਹ ਇੱਕਦਮ ਵਰਤਮਾਨ ਹੈ। ਦਮ ਚਲਾ ਗਿਆ ਇਹ ਭੂਤਕਾਲ ਹੈ, ਦਮ ਜਿਹੜਾ ਆਵਣਾ ਹੈ ਉਹ ਭਵਿੱਖ ਹੈ। ਕਾਲ ਤੇ ਅਕਾਲ ਦੇ ਵਿਚਕਾਰ ਕੀ ਹੈ? ਵਰਤਮਾਨ। ਵਰਤਮਾਨ ਤੇ ਵਰਤਮਾਨ ਦੇ ਅੱਖਰੀ ਅਰਥ ਨੇ ਜਿਹਨੂੰ ਮੈਂ ਵਰਤ ਸਕਦਾ, ਜਿਹਨੂੰ ਮੈਂ ਵਰਤ ਸਕਦਾ। ਜਿਹੜੇ ਮੇਰੇ ਗੁਜ਼ਰੇ ਹੋਏ ਦਮ ਨੇ ਮੈਂ ਵਰਤ ਸਕਦਾ ਹੁਣ, ਉਹ ਤੇ ਖਰਚ ਹੋ ਗਏ। ਤੇ ਜਿਹੜੇ ਆਉਣ ਵਾਲੇ ਦਮ ਨੇ ਉਹ ਮੈਂ ਵਰਤ ਸਕਦਾ, ਉਹ ਤੇ ਹੱਥ 'ਚ ਹੀ ਕੋਈ ਨਹੀਂ। ਮੈਂ ਕਿਹਨੂੰ ਵਰਤ ਸਕਦਾ? ਜਿਹੜਾ ਦਮ ਮੇਰੇ ਮੂੰਹ 'ਚ ਹੈ, ਇਹਨੂੰ ਵਰਤ ਸਕਦਾ। ਇੱਕਦਮ ਵਰਤਮਾਨ ਹੈ। ਇਹ ਅੱਜ ਦਾ ਦਿਨ ਕਿਧਰੇ ਵਰਤਮਾਨ ਨਾ ਸਮਝ ਲੈਣਾ, ਅੱਜ ਦੀ ਰਾਤ ਨੂੰ ਕਿਧਰੇ ਵਰਤਮਾਨ ਨਾ ਸਮਝ। ਇੱਕਦਮ ਵਰਤਮਾਨ, ਹਮ ਆਦਮੀਆਂ ਇੱਕਦਮ ਹੈ। ਤੁਸੀਂ ਆਖੋਗੇ ਇੱਕਦਮ ਦੇ ਚ ਆਈਏ ਕਿਵੇਂ? ਇੱਕਦਮ ਦੇ ਚ ਕੀ ਹੋ ਸਕਦਾ, ਕੀ ਕਰ ਸਕਦੇ ਹਾਂ? ਇੱਕਦਮ ਦੇ ਚ ਲੰਬੀ ਯਾਤਰਾ ਨਹੀਂ ਹੋ ਸਕਦੀ। ਇੱਥੋਂ ਦਿੱਲੀ ਜਾਣਾ ਇੱਕਦਮ ਦੇ ਥੋੜ੍ਹੀ। ਇੱਕਦਮ ਦੇ ਚ ਲੰਬੀ ਚੌੜੀ ਪੜ੍ਹਾਈ ਹਾਸਲ ਨਹੀਂ ਕੀਤੀ ਜਾ ਸਕਦੀ। ਇੱਕਦਮ ਦੇ ਚ ਉੱਚਾ ਮਕਾਨ ਨਹੀਂ ਬਣਾਇਆ ਜਾ ਸਕਦਾ। ਇੱਕਦਮ ਦੇ ਤੇ ਕੋਈ ਸੰਸਾਰੀ ਕੰਮ ਨਹੀਂ ਹੋ ਸਕਦਾ। ਸੰਸਾਰੀ ਕੰਮ ਕਰਨ ਲਈ ਤੇ ਕਾਲ ਚਾਹੀਦਾ ਹੈ, ਸਮਾਂ ਚਾਹੀਦਾ ਹੈ। ਇੱਕਦਮ, ਇੱਕਦਮ ਦੇ ਚ ਕੀ ਹੋਵੇਗਾ? ਮੈਂ ਅਰਜ਼ ਕਰਾਂ, ਇੱਕਦਮ ਦੇ ਚ ਕੋਈ ਛੋਟਾ ਵੱਡਾ ਸੰਸਾਰੀ ਕੰਮ ਨਹੀਂ ਹੋ ਸਕਦਾ। ਇੱਕਦਮ ਦੇ ਚ ਮਨੁੱਖ ਨਿਰੰਕਾਰ ਪ੍ਰਾਪਤ ਕਰ ਸਕਦਾ ਹੈ, ਪਰਮਾਤਮਾ।
ਬੋਲੇ ਸੋ ਨਿਹਾਲ।
ਇੱਕਦਮ, ਇੱਕਦਮ ਨਿਮਖ ਹੈ, ਇੱਕਦਮ ਇੱਕ ਸੈਕਿੰਡ ਹੈ, ਇੱਕਦਮ ਇੱਕ ਛਿਨ ਹੈ। ਏਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਮਖ, ਨਿਮਖ ਇੱਕ ਸੈਕਿੰਡ, ਇੱਕ ਸੈਕਿੰਡ ਇੱਕਦਮ। ਤੇ ਤੁਸੀਂ ਆਖੋਗੇ ਇੱਕਦਮ ਦੇ ਵਿੱਚ ਕਿਸ ਤਰ੍ਹਾਂ ਆਈ ਹੈ, ਕਿਵੇਂ ਆਈ ਹੈ? ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ। ਸਿਰਫ ਇੱਕ ਦਮ ਚਾਹੀਦਾ। ਇਧਰ ਮੇਰੀ ਜ਼ਬਾਨ ਨੇ ਇੱਕ ਦਮ ਦੇ ਚ ਆਖਿਆ ਵਾਹਿਗੁਰੂ, ਇਧਰ ਮੇਰੇ ਮਨ ਨੇ ਸੁਣਿਆ। ਅਗਰ ਸੁਣਿਆ तो ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ ਗਿਰ ਜਾਏਗੀ, ਮਨ ਪ੍ਰਮਾਤਮਾ ਦਾ ਰੂਪ ਹੋ ਜਾਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਹੁਣ ਬੜੇ ਧਿਆਨ ਨਾਲ ਸੁਣਨਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ, ਇੱਕ ਪਾਪ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ, ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦਾ। ਕਿਧਰੇ ਨਾਸਤਿਕ ਨਾ ਸਮਝ ਲੈਣਾ, ਨਹੀਂ ਮਿਟਦਾ। ਕਹਿੰਦੇ ਨੇ ਇੱਕ ਦਫਾ ਵਾਹਿਗੁਰੂ ਆਖੋ, ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਣਗੇ। ਅੱਜ ਦੇ ਹੀ ਨਹੀਂ ਧੁਲੇ, ਜਨਮਾਂ ਜਨਮਾਂਤਰਾਂ ਦੇ ਕੀ ਖਾਕ ਧੁਲਨੇ ਨੇ? ਐਵੇਂ ਅਤ ਕਥਨੇ, ਫਿਜ਼ੂਲ ਦੀ ਕਥਨੇ। ਇੱਕ ਦਫਾ ਵਾਹਿਗੁਰੂ ਆਖੋ, ਸਾਰੇ ਹੀ ਦੁੱਖ ਮਿਟ ਜਾਣਗੇ। ਤੂੰ ਆਪ ਤੇ ਸਾਰਾ ਦਿਨ ਦਵਾਈਆਂ ਖਾਂਦਾ ਰਹਿੰਦਾ, ਤੇਰੇ ਦੁੱਖ ਤੇ ਮਿਟੇ ਕੋਈ ਨਹੀਂ। ਇੱਕ ਦਫਾ ਵਾਹਿਗੁਰੂ ਆਖਦੇ ਦੁੱਖ ਮਿਟ ਜਾਣਗੇ, ਖਾਕ ਦੁੱਖ ਮਿਟ ਜਾਣਗੇ, ਤੂੰ ਆਪ ਹੀ ਰੋਂਦਾ ਪਿਆ, ਪਿੱਟਦਾ ਪਿਆ। ਸਭ ਫਿਜ਼ੂਲ ਦੀਆਂ ਗੱਲਾਂ, ਇੱਥੋਂ ਨਾਸਤਿਕਤਾ ਵੱਧਦੀ ਹੈ। ਫਿਰ ਤੁਸੀਂ ਆਖੋਗੇ ਅਸਲੀਅਤ ਕੀ ਹੈ? ਇਸ ਨੂੰ ਬੜੇ ਧਿਆਨ ਨਾਲ ਸਰਵਨ ਕਰਨਾ। ਮੈਂ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਮੈਂ ਕਿ ਇੱਧਰ ਉਧਰ ਹੁਣ ਜਾਈਏ ਉਹ ਠੀਕ ਨਹੀਂ, ਕੋਈ ਬੁਨਿਆਦੀ ਗੱਲ, ਕਿਉਂਕਿ ਦੋ ਸਮੇਂ ਸਨ ਦਾਸ ਕੋਲ, ਇਸ ਵਾਸਤੇ ਬੁਨਿਆਦੀ ਗੱਲਾਂ ਰੱਖੀ।
ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦਾ। ਇੱਕ ਦਫਾ ਵਾਹਿਗੁਰੂ ਆਖਦਿਆਂ ਸਾਰੇ ਹੀ ਦੁੱਖ ਮਿਟ ਜਾਂਦੇ, ਸਾਰੇ ਹੀ ਦੁੱਖ ਮਿਟ ਜਾਂਦੇ। ਕਰੋੜ ਦਫਾ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਧੁਲੇਗਾ। ਇੱਕ ਦਫਾ ਵਾਹਿਗੁਰੂ ਆਖਦਿਆਂ ਸਾਰੇ ਹੀ ਪਾਪ ਧੁਲ ਜਾਣਗੇ। ਕਰੋੜ ਦਫਾ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ, ਬੜਾ ਔਖਾ ਹੈ। ਭਗਤ ਮਾਲ ਦੀ ਕਥਾ ਹੈ ਕਿ ਕਬੀਰ ਲੋਈ ਤੇ ਨਾਰਾਜ਼ ਹੋਏ ਵੀ ਤੂੰ ਤਿੰਨ ਦਫਾ ਰਾਮ ਕਹਿਲਾਇਆ ਤੇ ਰੋਗੀ ਦਾ ਰੋਗ ਦੂਰ ਕੀਤਾ, ਇਹ ਰਾਮ ਨਾਮ ਦੀ ਤੋਹੀਨ ਹੈ। ਕਿਆ ਰਾਮ ਨਾਮ ਦੇ ਚ ਤੇ ਇਤਨੀ ਬਰਕਤ ਵੀ ਨਹੀਂ, ਉਹ ਤਿੰਨ ਦਫਾ ਲੋੜ ਪਏ। ਲੋਈ ਕਹਿੰਦੀ ਹੈ, ਰੋਗ ਤੇ ਇੱਕ ਦਫਾ ਕਹਿਣ ਨਾਲ ਹੀ ਦੂਰ ਹੋਇਆ ਹੈ, ਦੇਖਣ ਨੂੰ ਮੈਂ ਤਿੰਨ ਦਫਾ ਆਖਿਆ ਹੈ, ਪਰ ਹਕੀਕਤ ਵਿੱਚ ਮੈਂ ਇੱਕੋ ਹੀ ਦਫਾ ਆਖਿਆ। ਪਹਿਲੇ ਮੈਂ ਆਖਿਆ ਰਾਮ, ਮੇਰੀ ਜ਼ਬਾਨ ਨੇ ਆਖਿਆ, ਮੇਰਾ ਮਨ ਉਸ ਵਿੱਚ ਨਹੀਂ ਸੀ, ਮੈਂ ਨਹੀਂ ਸੁਣਿਆ। ਦੂਜੀ ਦਫਾ ਮੈਂ ਆਖਿਆ ਰਾਮ, ਉਹਦੇ 'ਚ ਵੀ ਮੇਰਾ ਮਨ ਨਹੀਂ ਸੀ, ਜ਼ਬਾਨ ਵਕਤਾ ਬਣੀ ਹੋਈ ਸੀ, ਮਨ ਸਰੋਤਾ ਨਹੀਂ ਸੀ। ਤੀਜੀ ਦਫਾ ਮੈਂ ਆਖਿਆ ਰਾਮ, ਜ਼ਬਾਨ ਵਕਤਾ ਬਣੀ, ਮਨ ਸਰੋਤਾ ਬਣੀ, ਉਹਦਾ ਰੋਗ ਦੂਰ ਹੋ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਦੂਰ ਤੇ ਮੈਂ ਇੱਕ ਦਫਾ ਆਖ ਕੇ ਕੀਤਾ ਹੈ, ਲੇਕਿਨ ਕਹਿਣਾ ਪਿਆ ਮੈਨੂੰ ਤਿੰਨ ਦਫਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ, ਮਤਾਂ ਕਿਧਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ, ਬਸ ਇੰਨੀ ਗੱਲ ਹੈ, ਇੱਕ ਦਫਾ ਕਹਿਣ ਦੀ ਜਾਚ ਆ ਜਾਏ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਹਿਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਆਖੀ ਜਾਓ, ਨਾ ਦੁੱਖ ਮਿਟਦੇ ਨਾ ਸੰਤਾਪ, ਨਾ ਪਾਪ ਧੁਲਦੇ ਨੇ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ, ਬਹੁਤ ਔਖਾ ਹੈ। ਆਖਣ ਔਖਾ ਸਾਚਾ। ਇਸ ਕਥਾ ਨੂੰ ਮੈਂ ਔਖਾ ਨਹੀਂ ਸਮਝਦਾ। ਇਹ ਕੀਰਤਨ ਲੋਕੀ ਸਾਰੀ ਸਾਰੀ ਰਾਤ ਕਰ ਲੈਂਦੇ ਨੇ, ਕੁਛ ਵੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦਾ। ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਹੈ। ਸੈਣ ਨਾਈ ਦਾ ਉਦਾਹਰਣ ਦੇਣਗੇ ਜੀ, ਸਾਰੀ ਰਾਤ ਉਸਨੇ ਕੀਰਤਨ ਕੀਤਾ ਰੈਨ ਸਬਾਈ। ਮੈਂ ਅਰਜ਼ ਕਰਾਂ ਉਹ ਕੀਰਤਨ ਸਹਿਜ ਸੀ। ਸੰਧਿਆ ਦੇ ਸਮੇਂ ਘਰ ਦੇ ਸੰਤ ਆ ਗਏ, ਉਹਨੇ ਘਰਵਾਲੀ ਨੂੰ ਕਿਹਾ, ਭੋਜਨ ਬਣਾ, 5-7 ਸੰਤ ਆਏ ਨੇ। ਉਹ ਵਿਚਾਰੀ ਭੋਜਨ ਬਣਾਉਣ 'ਚ ਲੱਗ ਗਈ ਤੇ ਸਹਿਣ ਨਾਈ ਨੂੰ ਸੰਤ ਕਹਿਣ ਲੱਗੇ, ਜਿੰਨੇ ਚਿਰ ਤੱਕ ਖਾਣਾ ਤਿਆਰ ਆਉਂਦਾ ਭਜਨ ਕਰ ਲਈਏ, ਸੰਧਿਆ ਦਾ ਵਕਤ ਹੈ, ਠੀਕ ਹੈ ਕਰ ਲਈਏ। ਉਹ ਭੋਜਨ ਤਿਆਰ ਕਰਨ ਲੱਗੀ, ਇਹ ਭਜਨ ਕਰਨ ਲੱਗ ਪਏ। ਐਸੇ ਰਾਮ ਦੀ ਧੁਨ ਵਿੱਚ ਲੀਨ ਹੋ ਗਏ, ਰਾਤ ਲੰਘ ਗਈ। ਕੀਰਤਨ ਸਹਿਜ ਸੀ, ਸਹਿਜ ਸੀ, ਹੱਟ ਨਹੀਂ ਸੀ, ਸਹਿਜ ਸੀ। ਭਜਨ ਦਾ ਐਸਾ ਰਸ ਆਇਆ, ਭੋਜਨ ਭੁੱਲ ਗਏ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਮਿਟ ਗਈ ਭੁੱਖ, ਪਰਮ ਆਨੰਦ ਨਾਲ ਭਰ ਗਏ, ਰਸ ਨਾਲ ਭਰ ਗਏ। ਅੱਖਾਂ ਜਦ ਖੁੱਲੀਆਂ ਤਾਂ ਸਵੇਰ ਹੋ ਚੁੱਕੀ ਸੀ, ਰਾਤ ਲੰਘ ਚੁੱਕੀ ਸੀ। ਭੋਜਨ ਬਣਾ ਕੇ ਪਤਨੀ ਵੀ ਬੈਠੀ ਰਹੀ, ਉਹ ਵੀ ਲੀਨ ਹੋ ਗਈ, ਕਿਸੇ ਨੂੰ ਖਾਣਾ ਯਾਦ ਨਾ ਰਿਹਾ। ਹੁਣ ਪਹਿਲੇ ਹੀ ਜੀ ਹੱਥ ਜੋੜ ਕੇ ਗੁਰੂ ਦੇ ਅੱਗੋਂ ਜੀ ਸਾਰੀ ਰਾਤ ਬੈਠਣ ਲੱਗੇ ਹਾਂ, ਕੀਰਤਨ ਕਰਨ ਲੱਗੇ ਹਾਂ, ਹੱਟ ਹੈ। ਸਵੇਰੇ ਇਹਨਾਂ ਨੇ ਹਸਪਤਾਲ ਬਣਾਇਆ ਹੁੰਦਾ, ਕੋਈ ਇਧਰ ਡਿੱਗਿਆ ਪਿਆ ਹੁੰਦਾ, ਕੋਈ ਉਧਰ ਡਿੱਗਿਆ ਪਿਆ ਹੁੰਦਾ, ਕੋਈ ਇਧਰ ਉਂਗਦਾ ਪਿਆ ਹੁੰਦਾ। ਨਹੀਂ, ਕੀਰਤਨ ਤੇ ਜਨਮਾਂ ਜਨਮਾਂਤਰਾਂ ਦੀ ਥਕਾਵਟ ਲਾ ਦਿੰਦਾ, ਇਹ ਤੇ ਥੱਕੇ ਟੁੱਟੇ ਮਰੇ ਹੋਏ ਮਨੁੱਖ ਦਿਖਾਈ ਦਿੰਦੇ। ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਇਹ ਕੀਰਤਨ ਸਹਿਜ ਨਹੀਂ ਹੈ, ਹੱਟ ਹੈ। ਹੱਟ ਕਰ ਕਰੇ ਸੋ ਕਹੀ ਨਾ ਲੇਖੇ, ਕਿਸੇ ਲੇਖੇ ਨਹੀਂ। ਪੰਕਤੀ ਹੱਟ ਨਾ ਪਤੀਜੇ ਨਾ ਬਹੁ ਵੇਖੇ, ਹੱਟ ਨਾਲ ਪ੍ਰਭੂ ਨਹੀਂ ਪਤੀਜਦਾ। ਮੈਂ ਵਾਹਿਗੁਰੂ ਵਾਹਿਗੁਰੂ ਆਖਦਿਆਂ ਜੁੜ ਗਿਆ, ਰਾਤ ਲੰਘ ਗਈ ਹੈ, ਸਹਿਜ ਹੈ। ਪਰ ਮੈਂ ਪਹਿਲੇ ਤੋਂ ਹੀ ਧਾਰਨਾ ਕਰਕੇ ਬੈਠਾ, ਮੈਂ ਸਾਰੀ ਰਾਤ ਕਰਨਾ ਹੈ, ਭਾਵੇਂ ਸਰੀਰ ਇਜਾਜ਼ਤ ਨਹੀਂ ਦਿੰਦਾ। ਹੱਟ ਹੈ, ਇਹ ਹੱਟ ਹੈ। ਹਟ ਕਰ ਕਰੇ ਸੋ ਕਹੀ ਨਾ ਲੇਖੇ, ਗੁਰੂ ਅਰਜਨ ਦੇਵ ਕਿਸੇ ਵੀ ਲੇਖੇ ਨਹੀਂ ਹੈ, ਕਿਸੇ ਵੀ ਲੇਖੇ। ਹਟ ਨਾ ਪਤੀਜੇ ਬਹੁ ਵੇਖੇ, ਗੁਰੂ ਅਮਰਦਾਸ ਜੀ ਕਿਸੇ ਲੇਖੇ ਚ ਨਹੀਂ, ਸਹਿਜ ਲੇਖੇ ਵਿੱਚ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦਾ, ਨਹੀਂ ਮਿਟਦਾ। ਇੱਕ ਦਫਾ ਵਾਹਿਗੁਰੂ ਆਖਦਿਆਂ ਸਾਰੇ ਹੀ ਦੁੱਖ ਮਿਟ ਜਾਂਦੇ, ਸਾਰੇ ਹੀ ਪਾਪ ਮਿਟ ਜਾਂਦੇ। ਕਰੋੜ ਦਫਾ ਰਾਮ ਰਾਮ ਕਹਿਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਇੱਕ ਦਫਾ ਰਾਮ ਕਹਿਣਾ ਬੜਾ ਔਖਾ, ਬੜਾ ਔਖਾ, ਕਠਿਨ ਹੈ।
ਕੀ ਕਠਿਨਾਈ ਹੈ? ਜ਼ਬਾਨ ਆਖੇ ਵਾਹਿਗੁਰੂ, ਮਨ ਸਰੋਤਾ। ਜ਼ਬਾਨ ਵੀ ਵਕਤਾ ਬਣਦੀ ਹੈ, ਮਨ ਵੀ ਵਕਤਾ ਬਣਦਾ। ਮਨ ਕੁਝ ਬੋਲ ਰਿਹਾ, ਹੁਣ ਦੋਵੇਂ ਹੀ ਬੋਲਣ ਤੇ ਸੁਣੇ ਕੌਣ? ਤੋ ਆਪਣਾ ਮਨ ਤੇ ਸੁਣਦਾ ਨਹੀਂ। ਇੱਕ ਬੰਦਾ ਰਾਮਾਇਣ ਦੀ ਕਥਾ ਕਰ ਰਿਹਾ ਹੁੰਦਾ, ਚਾਰ ਸੁਣਨ ਵਾਲੇ ਹੁੰਦੇ ਨੇ, 10 ਹੌਰਨ ਲਾਏ ਹੁੰਦੇ ਨੇ, ਸਾਰਾ ਮਹੱਲਾ ਸੁਣੇ। ਤੇਰੇ ਮਨ ਨੇ ਨਹੀਂ ਸੁਣੇ, ਸਾਰਾ ਮਹੱਲਾ ਕੀ ਖਾਕ ਸੁਣੇਗਾ? ਲੋਕਾਂ ਦੀ ਨੀਂਦ ਖਰਾਬ ਕਰਨੀ, ਬੱਚਿਆਂ ਨੇ ਪੜ੍ਹਨਾ ਹੁੰਦਾ, ਕੋਈ ਬਿਮਾਰ ਹੋਵੇਗਾ। ਪਿੰਡ ਦਾ ਇੱਕ ਗੁਰਦੁਆਰਾ ਹੈ, ਇੱਕੋ ਹੀ ਬੰਦਾ ਸੁਖਮਨੀ ਸਾਹਿਬ ਦਾ ਪਾਠ ਪਿਆ ਕਰਦਾ ਹੁੰਦਾ, ਕੋਈ ਸਰੋਤਾ ਵੀ ਨਹੀਂ, ਹੌਰਨ ਉੱਪਰ 6 ਲਾਏ ਹੁੰਦੇ ਨੇ। ਆ ਗਿਆਨੀ ਰਣਜੀਤ ਸਿੰਘ ਦੇ ਕਈ ਦਫਾ ਟੇਪ ਹੀ ਲਾਈ ਆਉਂਦੇ ਨੇ ਅਗਲੇ ਦੀ ਨੀਂਦ ਖਰਾਬ ਕਰਨ ਵਾਸਤੇ। ਖੁਦ ਨਹੀਂ ਸੁਣਨਾ, ਇੰਨੇ ਹੌਰਨ ਲਾਏ, ਖਾਮਾ ਖਾ ਸਾਰੇ ਮਹੱਲੇ ਨੂੰ ਵਕਤ ਪਾਣਾ। ਕਾਨੂੰਨ ਬਣਨਾ ਚਾਹੀਦਾ ਇਸ ਦੇਸ਼ ਵਿੱਚ। ਕਿਸੇ ਦਾ ਵਕਤ ਖਰਾਬ ਕਰਨਾ, ਕਿਸੇ ਨੂੰ ਜ਼ਬਰਦਸਤੀ ਸੁਣਾਉਣਾ ਗੁਨਾਹ ਹੈ, ਪਾਪ ਹੈ। ਨਹੀਂ ਸਾਰਾ ਮਹੱਲਾ ਸੁਣੇ ਪਵਿੱਤਰ ਹੋਵੇ, ਤੂੰ ਤੇ ਕਮਬਖਤ ਪਵਿੱਤਰ ਹੋਇਆ ਨਹੀਂ, ਸਾਰਾ ਮਹੱਲਾ ਕੀ ਖਾਕ ਪਵਿੱਤਰ ਹੋਵੇਗਾ? ਐਵੇਂ ਨਿਕੰਮਾ ਪਖੰਡ, ਅਗਲਿਆਂ ਦਾ ਵਕਤ ਜ਼ਾਇਆ ਕਰਨਾ, ਕਿਸੇ ਬਿਮਾਰ ਨੂੰ ਤਕਲੀਫ ਪਹੁੰਚਾਣੀ, ਬੱਚਿਆਂ ਨੇ ਪੜ੍ਹਨਾ ਹੋਵੇਗਾ। ਮੈਂ ਇਸ ਤਰ੍ਹਾਂ ਦੇ ਹੱਠ ਨਾਲ ਕਦੀ ਸਹਿਮਤ ਨਹੀਂ। ਪਖੰਡ ਹੈ, ਦੂਜਿਆਂ ਨੂੰ ਦੁੱਖ ਦੇਣਾ ਹੈ, ਭਜਨ ਨਹੀਂ ਹੈ, ਦੂਜਿਆਂ ਨੂੰ ਦੁੱਖ ਦੇਣਾ ਹੈ, ਤਕਲੀਫ ਦੇਣੀ। ਭਜਨ ਤੇ ਉਹ ਹੈ ਜ਼ਬਾਨ ਬੋਲੇ ਤੇ ਮਨ ਸੁਣੇ, ਜਾਂ ਕਿਸੇ ਦੀ ਜ਼ਬਾਨ ਬੋਲ ਰਹੀ ਹੈ ਤੇ ਮਨ ਸੁਣੇ, ਮਨ ਸਰੋਤਾ ਬਣੇ। ਸੁਰਤ ਦੇ ਤਿੰਨ ਅਰਥ ਨੇ। ਸੁਰਤ, ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਸੁਰਤ ਦੇ ਤਿੰਨ ਅਰਥ ਨੇ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸ਼ਬਦ ਸੁਰਤ ਦੇ ਚ ਹੈ, ਇਹ ਤੇ ਸੁਰਤ ਦੇ ਚ ਹੈ। ਅਗਰ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ, ਇਹਨੂੰ ਸੁਰਤ ਆ ਗਈ। ਅਗਰ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ। ਇਹ ਤਿੰਨੇ ਹੀ ਕੰਮ ਇੱਕ ਸੈਕਿੰਡ ਦੇ ਚ ਆਉਂਦੇ ਨੇ। ਸੁਰਤ ਦਾ ਜੁੜਨਾ, ਸੁਰਤ ਦਾ ਮਿਲਣਾ ਔਰ ਸਰੋਤਾ ਹੋਣਾ। ਇਹ ਸੁਰਤ ਦੇ ਚ ਹੈ, ਸੁਣ ਰਿਹਾ, ਇਹਨੂੰ ਸੁਰਤ ਆ ਗਈ, ਸਮਝ ਆ ਗਈ, ਇਹਦੀ ਸੁਰਤ ਜੁੜ ਗਈ। ਇਹ ਤਿੰਨ ਘਟਨਾਵਾਂ ਇੱਕ ਸੈਕਿੰਡ ਦੇ ਚ ਘਟਦੀਆਂ, ਇੱਕ ਸੈਕਿੰਡ, ਇੱਕ ਛਿਨ ਦੇ ਚ ਘਟਦੀਆਂ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ ਇੱਕ ਦਮ ਹੈ। ਅਗਰ ਕੋਈ ਇੱਕ ਦਮ ਵਿੱਚ ਆ ਜਾਏ, ਮਨੁੱਖ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। 6-6 ਜਗ੍ਹਾ ਤੇ ਕੀਰਤਨ ਕਰਨ ਵਾਲੇ ਤੁਹਾਨੂੰ ਮਿਲਣਗੇ, 18-18 ਘੰਟੇ ਪਾਠ ਕਰਨ ਵਾਲੇ ਵੀ ਤੁਹਾਨੂੰ ਮਿਲਣਗੇ। 2-4 ਜਗ੍ਹਾ ਸਰੀਰ ਮੇਰਾ ਠੀਕ ਹੋਵੇ ਤੇ ਮੈਂ ਵੀ ਕਥਾ ਕਰ ਲੈਣਾ, ਪਰ ਯਕੀਨ ਜਾਣੋ 45 ਸਾਲ ਕਥਾ ਕਰਕੇ ਮੈਨੂੰ ਇਹ ਸਮਝ ਆਈ ਹੈ, ਇੱਕ ਦਫਾ ਵਾਹਿਗੁਰੂ ਆਖਣਾ ਔਖਾ ਹੈ, ਕਠਨ ਹੈ, ਜਿਹਦੇ ਨਾਲ ਸਾਰੇ ਹੀ ਪਾਪ ਧੁਲ ਜਾਂਦੇ।
ਸਾਰੇ ਹੀ ਦੁੱਖ ਮਿਟ ਜਾਂਦੇ, ਪਰਮ ਆਨੰਦ ਦੀ ਪ੍ਰਾਪਤੀ ਹੋ ਜਾਂਦੀ। ਇਤਨੀ ਮੈਨੂੰ ਸਮਝ ਆ ਜਾਵੇ, ਹੋਰ ਹੰਕਾਰ ਨਹੀਂ, ਇਤਨੀ ਮੈਨੂੰ ਸਮਝ ਆ ਗਈ ਹੈ। ਭਜਨ ਉਹੀ ਹੈ, ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ, ਫਿਰ ਸਹਿਜ ਅਵਸਥਾ ਬਣ ਜਾਂਦੀ ਹੈ। ਵਾਹਿਗੁਰੂ ਆਖਿਆ ਹੋਇਆ ਰਸ ਬਣ ਜਾਂਦਾ ਹੈ, ਸਾਰੇ ਦੁੱਖ ਮਿਟ ਜਾਂਦੇ ਨੇ, ਸਾਰੇ ਸੰਤਾਪ ਮਿਟ ਜਾਂਦੇ ਨੇ। ਕਰਕੇ ਦੇਖਣਾ ਇਤਨਾ ਔਖਾ ਹੈ, ਇਤਨਾ ਔਖਾ ਹੈ, ਜ਼ਬਾਨ ਵਕਤਾ ਬਣ ਜਾਏਗੀ, ਵਾਹਿਗੁਰੂ ਵਾਹਿਗੁਰੂ, ਮਨ ਸਰੋਤਾ ਨਹੀਂ ਬਣੇਗਾ, ਨਹੀਂ ਸੁਣਦਾ। ਕਿਉਂ? ਮਨ ਵਿੱਚ ਬੜੀ ਪ੍ਰਬਲ ਵਾਸ਼ਨਾ ਹੈ, ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਉਹਦਾ ਚਿੰਤਨ ਰੂਪ ਦੇ ਵਿੱਚ ਚੱਲਦਾ ਹੈ, ਉਹਦਾ ਚਿੰਤਨ ਧਨ ਸੰਪਦਾ ਦੇ ਚੱਲਦਾ ਹੈ, ਉਹਦਾ ਚਿੰਤਨ ਪ੍ਰਭਤਾ ਦੇ ਚੱਲਦਾ ਹੈ। ਹੰਕਾਰ ਵਾਸ਼ਨਾ ਪ੍ਰਭੂ ਦੇ ਚ ਨਹੀਂ। ਜ਼ਬਾਨ ਕਰਦੀ ਰਹਿੰਦੀ ਹੈ ਵਾਹਿਗੁਰੂ ਵਾਹਿਗੁਰੂ। ਹੁਣ ਮੈਂ ਅਰਜ਼ ਕਰਾਂ, ਕਾਲ ਦੇ ਜੋ ਮਿਲਦਾ ਹੈ ਵਿਛੜਦਾ ਹੈ, ਕਾਲ ਦੇ ਚ ਦੋ ਨੇ, ਅਕਾਲ ਮਿਲਦਾ ਹੈ, ਵਿਛੜਦਾ ਨਹੀਂ, ਬਸ ਇੰਨੀ ਗੱਲ ਹੈ। ਸੁੱਖ ਮਿਲ ਗਿਆ, ਵਿਛੜੇਗਾ ਨਹੀਂ, ਜਾਏਗਾ ਨਹੀਂ। ਇੱਕ ਜੀਵਨ ਮਿਲਿਆ, ਜਾਏਗਾ ਨਹੀਂ, ਮ੍ਰਿਤੂ ਤੋਂ ਰਹਿਤ ਜੀਵਨ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਉਹਦੇ ਚ ਕੋਈ ਚਿੰਤਾ ਨਹੀਂ ਹੋਵੇਗੀ। ਅਕਾਲ ਦੇ ਪਰਮ ਆਨੰਦ ਹੋਵੇਗਾ, ਕਾਲ ਨਹੀਂ ਹੋਵੇਗਾ, ਸਮਾਂ ਨਹੀਂ ਹੋਵੇਗਾ। ਚਲੋ ਇਸ ਨੂੰ ਮੈਂ ਇੱਕ ਹੋਰ ਢੰਗ ਨਾਲ ਵੀ ਬਿਆਨ ਕਰਾਂ, ਸਮਾਂ ਹੋਣ ਲੱਗੇ, ਸਮਾਪਤੀ ਕਰਦੇ ਹਾਂ। ਮਨੁੱਖ ਦੁੱਖ ਦੇ ਚ ਬੈਠਾ ਹੋਵੇ, ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟਾ। ਮਨੁੱਖ ਬੇਚੈਨ, ਪਰੇਸ਼ਾਨ ਤੇ ਪੀੜਾ ਦੇ ਚ ਬੈਠਾ ਹੋਵੇ, ਵੇਦਨਾ ਦੇ ਚ ਬੈਠਾ ਹੋਵੇ, ਤੜਪ ਰਿਹਾ ਹੋਵੇ, ਇੱਕ ਘੰਟਾ ਇੰਜ ਲੰਘਦਾ ਜਿਵੇਂ ਇੱਕ ਦਿਨ। ਸਮਾਂ ਲੰਬਾ ਹੋ ਜਾਂਦਾ ਹੈ। ਇੱਕ ਦਿਨ ਇੰਜ ਲੰਘਦਾ ਜਿਵੇਂ ਇੱਕ ਯੁੱਗ, ਇੱਕ ਸਾਲ। ਸਮਾਂ ਲੰਬਾ ਹੋ ਜਾਂਦਾ ਹੈ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ। ਬਗੌਰ ਮੁਤਾਲਾ ਕਰਨਾ। ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਰਾਤੀ ਵੱਡੀਆਂ ਕਿਉਂ ਦੁੱਖ ਦੁੱਖ ਉੱਠਣ ਦੁੱਖਣਾ ਔਕੇ ਨੇ, ਔਕੇ ਵਿਛੋੜੇ ਚ ਨਿਕਲਦੇ ਨੇ। ਧਨ ਦਾ ਵਿਛੋੜਾ, ਪ੍ਰਭਤਾ ਦਾ ਵਿਛੋੜਾ, ਪਦਾਰਥਾਂ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ ਜਾਂ ਨਿਰੰਕਾਰ ਦਾ ਵਿਛੋੜਾ ਤੜਪਾਏਗਾ। ਸਿਹਤ ਦਾ ਵਿਛੋੜਾ, ਮਾਣ ਮਰਿਆਦਾ ਦਾ ਵਿਛੋੜਾ ਤੜਪਾਏਗਾ, ਰੁਲਾਏਗਾ, ਹੌਕੇ ਨਿਕਲਣਗੇ। ਹੌਕਿਆਂ 'ਚ ਸਮਾਂ ਲੰਬਾ ਹੋ ਜਾਂਦਾ ਹੈ, ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ।
ਬਹੁਤ ਲੰਬਾ ਹੋ ਜਾਂਦਾ ਹੈ, ਇਤਨਾ ਲੰਬਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਚਾਰ ਪਹਿਰ ਚੌ ਜੁਗੇ ਸਮਾਨੇ, ਰਹਿਣ ਭਈ ਤਬ ਅੰਤ ਨਾ ਜਾਣ। ਦਿਨ ਦੇ ਚਾਰ ਪਹਿਰ ਇਹ ਤੇ ਚਾਰ ਯੁਗਾਂ ਵਰਗੇ, ਚਾਰ ਯੁਗ ਨਹੀਂ ਲੰਘਦੇ। ਜਿਤਨਾ ਵੱਡਾ ਦੁੱਖ ਉਤਨਾ ਹੀ ਸਮਾਂ ਲੰਬਾ ਹੋ ਜਾਂਦਾ ਹੈ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਔਰ ਬੰਦਾ ਕਹਿੰਦਾ ਲੈ ਅੱਜ ਦਾ ਦਿਨ ਹੁਣੇ ਆਇਆ ਹੁਣੇ ਹੀ ਚਲਾ ਗਿਆ, ਰਸ ਦੇ ਆਨੰਦ ਦੇ। ਅੱਜ ਦੀ ਰਾਤ ਹੁਣੇ ਆਈ ਹੁਣੇ ਚਲੀ ਗਈ। ਪਰਮ ਆਨੰਦ ਵਿੱਚ ਸਮਾਂ ਖੋ ਜਾਂਦਾ, ਰਹਿੰਦਾ ਹੀ ਨਹੀਂ, ਰਹਿੰਦਾ ਹੀ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ, ਸਮਾਂ ਖੋ ਗਿਆ, ਪਾਠ ਜਪ ਹੈ, ਸਮਾਂ ਮੌਜੂਦ ਹੈ, ਇਹ ਜਪ ਨਹੀਂ ਹੈ। ਭਾਵੇਂ ਸਿਮਰਨ ਕਰਦਾ ਪਿਆ, ਜਪ ਪਾਠ ਹੀ ਕਰ ਰਿਹਾ, ਕੁਝ ਵੀ ਨਹੀਂ ਹੈ। ਮੈਨੂੰ ਇਸ ਸੰਬੰਧ ਵਿੱਚ ਘਟਨਾ ਯਾਦ ਆਈ। ਬਾਬਾ ਬਲਵੰਤ ਸਿੰਘ ਹੁਣਾਂ ਨਾਲ ਮੈਂ ਭਰਮਣ ਕਰਦਾ ਹੁੰਦਾ ਸੀ, ਬਹੁਤ ਪੁਰਾਣੀ ਗੱਲ, ਕੋਈ 30-35 ਸਾਲ ਪੁਰਾਣੀ। ਮੇਰੀ ਚੜ੍ਹਦੀ ਜਵਾਨੀ ਸੀ, ਕਟਕ ਦੀ ਗੱਲ ਹੈ, ਉੜੀਸਾ ਦੀ। ਉਹ ਕਥਾ ਕਰ ਰਹੇ ਸਨ ਜਪਜੀ ਸਾਹਿਬ ਦੀ, ਮੈਂ ਨਾਲ ਸੀ। ਮਹਾਨਦੀ ਦੇ ਕਿਨਾਰੇ ਗੁਰਦੁਆਰਾ, ਬੜਾ ਰਮਣੀਕ ਸਥਾਨ, ਇਤਿਹਾਸਕ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ। ਉਸ ਦਿਨ ਸੰਤ ਪਿਆਰਾ ਸਿੰਘ ਜਗਨਨਾਥਪੁਰੀ ਆਏ ਸਨ, ਉੱਥੋਂ 20 ਮੀਲ ਦੀ ਦੂਰੀ ਤੇ। ਤੇ ਮੈਨੂੰ ਬਾਬਾ ਬਲਵੰਤ ਸਿੰਘ ਕਹਿਣ ਲੱਗੇ ਵੀ ਕੱਲ ਸਵੇਰੇ ਅੰਮ੍ਰਿਤ ਵੇਲੇ ਤੂੰ ਬਾਬਾ ਪਿਆਰਾ ਸਿੰਘ ਨੂੰ ਲੈ ਕੇ ਆਣਾ ਹੈ ਜਗਨਨਾਥਪੁਰੀ ਤੋਂ। ਸਵੇਰੇ 5 ਵਜੇ ਮੈਨੂੰ ਰੁਖਸਤ ਕਰ ਦਿੱਤਾ ਅੰਮ੍ਰਿਤ ਵੇਲੇ, ਤੇ ਗਾਲਬਨ 8 ਤੋਂ 9 ਬਾਬਾ ਜੀ ਕਥਾ ਕਰਦੇ ਸਨ। ਮੈਂ ਕਿਹਾ ਚਲੋ ਮੈਂ ਕਥਾ ਦੇ ਟਾਈਮ ਆ ਜਾਵਾਂਗਾ, ਆਪਣੀ ਤਰਫੋਂ ਮੈਂ ਇਹ ਸੋਚਿਆ। ਪਰ ਮੈਂ ਪਹੁੰਚਿਆ ਜਗਨਨਾਥਪੁਰੀ, ਅਜੇ ਉਹਨਾਂ ਨੇ ਸਮਾਨ ਆਪਣਾ ਪੈਕ ਨਹੀਂ ਕੀਤਾ ਸੀ ਤੇ ਕੁਝ ਰੋਡ ਸਿੰਗਲ ਰੋਡ ਸੀ, ਢੰਗ ਨਾਲ ਗੱਡੀ ਚਲੀ ਨਾ। ਵਾਪਸੀ ਤੇ 10 ਵਜੇ ਤੱਕ ਪਹੁੰਚੇ। ਬਾਬਾ ਜੀ ਕਥਾ ਕਰਕੇ ਕਮਰੇ 'ਚ ਆ ਗਏ ਸਨ। ਤੇ ਮੈਂ ਕਿਹਾ ਬਾਬਾ ਜੀ ਕਥਾ ਕਰ ਆਏ? ਕਹਿੰਦਾ ਹਾਂ, ਖੱਪ ਕੇ ਆ ਗਏ ਹਾਂ, ਖੱਪ ਕੇ ਆ ਗਏ। ਮੈਂ ਕਿਹਾ ਹੱਦ ਹੋ ਗਈ, ਖੱਪ ਕੇ ਆ ਗਏ। ਮੈਂ ਕਿਹਾ ਉਮਰ ਵਡੇਰੀ ਹੋ ਗਈ, 80 ਸਾਲ ਦੇ ਹੋ ਗਏ ਨੇ, ਅਣਹੋਣੀਆਂ ਗੱਲਾਂ ਕਰਨ ਲੱਗ ਪਏ। ਅੰਦਰ ਮੈਂ ਇਹ ਸੋਚਿਆ, ਮੈਨੂੰ ਸੋਚ ਦੇ ਡੁੱਬਿਆ ਦੇਖ ਕੇ ਨਾ ਹੈਰਾਨ। ਕਹਿਣ ਲੱਗੇ ਮਸਕੀਨ ਤੂੰ ਨਹੀਂ ਸਮਝੇਗਾ, ਕਥਾ ਹੋ ਜਾਏ ਬੰਦਗੀ ਹੈ, ਕਰਨੀ ਪੈ ਜਾਏ ਤੇ ਖਪਣਾ ਹੀ ਹੈ, ਖਪਣਾ ਹੀ ਹੈ। ਪਾਠ ਹੋ ਜਾਏ ਭਜਨ ਹੈ, ਕਰਨਾ ਪੈ ਜਾਏ ਤੇ ਖਪਣਾ ਹੀ ਹੈ, ਖਪਣਾ ਹੀ ਹੈ।
ਕੀਰਤਨ ਹੋ ਜਾਏ, ਬੰਦਗੀ ਹੈ, ਕਰਨਾ ਪੈ ਜਾਏ, ਖਪਣਾ ਹੀ ਹੈ, ਖਪਣਾ ਹੀ ਹੈ। ਅੱਜ ਖੱਪ ਕੇ ਆਇਆ, ਖੱਪ ਕੇ ਆਇਆ।